ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਬਕਾਲਾ, ਜਿਸ ਦੇ ਕਿਸੇ ਸਮੇਂ ਬਿਆਸ ਦਰਿਆ ਬਿਲਕੁਲ ਨਾਲ ਖਹਿ ਕੇ ਵਗਦਾ ਸੀ, ਇੱਕ ਛੋਟਾ ਜਿਹਾ ਨਗਰ ਮਾਝੇ ਦੇਸ਼ ਦਾ ਬਾਬਾ ਬਕਾਲਾ। ਸਭ ਤੋਂ ਪਹਿਲਾਂ ਇੱਕ ਬੇਨਤੀ ਹੈ ਜੀ, ਜਿਨ੍ਹਾਂ ਨੇ ਵੀ ਦਾਸ ਦੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਤਾਂ ਕਿ ਆਉਣ ਵਾਲੇ ਜਿਹੜੇ ਐਪੀਸੋਡ ਆ, ਗੁਰਦੁਆਰਾ ਸਾਹਿਬ ਦੇ ਬਾਰੇ ਦੇ ਵਿੱਚ ਜਾਣਕਾਰੀ ਆ, ਇਤਿਹਾਸ ਆ, ਉਹ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਤੁਹਾਨੂੰ ਉਹ ਜਲਦੀ ਤੋਂ ਜਲਦੀ ਮਿਲ ਜੇ। ਇਸ ਕਰਕੇ ਦਾਸ ਦੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਿਆਸ ਦਰਿਆ ਦੇ ਪਾਣੀ ਦੀਆਂ ਰੌਣਕਾਂ, ਚਿੜੀ ਚੜੂੰਗਾ, ਮਨੁੱਖ, ਪਸ਼ੂ ਪੰਛੀ ਸੁਖੀ ਵਸੇਂਦੇ, ਪਰ ਸਭ ਤੋਂ ਵਧੇਰੇ ਬੱਕ, ਡਾਰਾਂ ਦੀਆਂ ਡਾਰਾਂ, ਤੇ ਇਸ ਦਾ ਨਾਮ ਉਹਨਾਂ ਤੋਂ ਹੀ ਪੈ ਗਿਆ ਬੱਕ ਵਾਲਾ। ਫਿਰ ਪਤਾ ਨਹੀਂ ਸਮੇਂ ਦੇ ਹੇਰ-ਫੇਰ ਦੇ ਵਿੱਚ ਕਦੋਂ ਇਸ ਜਗ੍ਹਾ ਦਾ ਨਾਮ ਬਕਾਲਾ ਪੈ ਗਿਆ, ਕੋਈ ਨਹੀਂ ਜਾਣਦਾ। ਪਰ ਅੱਜ ਆਪਾਂ ਜਾਣਦੇ ਹਾਂ ਇਸ ਨਗਰੀ ਨੂੰ ਪਵਿੱਤਰ ਗੁਰਾਂ ਦੀ ਨਗਰੀ ਕਰਕੇ। ਮਾਤਾ ਨਾਨਕੀ ਜੀ ਦਾ ਪੈਤਰਿਕ ਘਰ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਨਾਨਕਾ ਪਿੰਡ, ਨਾਨਾ ਹਰਦਾਸ ਜੀ ਤੇ ਨਾਨੀ ਹਰਦਈ ਜੀ। ਕੀਰਤਪੁਰ ਸਾਹਿਬ ਸੱਤਵੇਂ ਗੁਰੂ ਪਾਤਸ਼ਾਹ ਦੀ ਗੁਰਗੱਦੀ ਹੁੰਦੀ ਆ ਤੇ ਉਸ ਤੋਂ ਬਾਅਦ ਤੇਗ ਬਹਾਦਰ ਸਾਹਿਬ ਆਪਣੇ ਮਾਤਾ ਜੀ ਨਾਨਕੀ ਜੀ ਦੇ ਨਾਲ ਤੇ ਆਪਣੀ ਸੁਪਤਨੀ ਮਾਤਾ ਗੁਜਰੀ ਜੀ ਦੇ ਨਾਲ ਇਸ ਜਗ੍ਹਾ ਦੇ ਉੱਤੇ ਆ ਕੇ ਰੈਣ ਬਸੇਰਾ ਕਰ ਲੈਂਦੇ ਆ। ਇੱਕ ਕੋਠਾ ਪਾਇਆ ਜਾਂਦਾ ਹੈ ਜਿੱਥੇ ਗੁਰੂ ਸਾਹਿਬ ਉਸ ਸਮੇਂ ਦੇ ਤੇਗ ਬਹਾਦਰ ਆਪਣੀ ਰਿਹਾਇਸ਼ ਕਰਦੇ ਆ ਤੇ ਰੱਬ ਦੀ ਬਾਣੀ ਦੇ ਵਿੱਚ, ਰੱਬੀ ਕੀਰਤਨ ਦੇ ਵਿੱਚ ਮਗਨ ਹੋ ਕੇ ਉਹਦੇ ਨਾਲ ਜੁੜ ਜਾਂਦੇ ਆ ਤੇ ਫਿਰ ਪਤਾ ਨਹੀਂ ਕਿੰਨੇ ਸਾਲ ਉੱਥੇ ਹੀ ਬੈਠੇ ਰਹਿੰਦੇ ਆ। ਹੁਣ ਸਮਾਂ ਗੁਜ਼ਰਦਾ ਜਾਂਦਾ ਹੈ ਤੇ ਉੱਧਰ ਸੱਤਵੇਂ ਪਾਤਸ਼ਾਹ ਤੋਂ ਬਾਅਦ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਸਾਹਿਬ ਨੂੰ ਗੁਰਗੱਦੀ ਮਿਲਦੀ ਆ। ਹੁਣ ਉਹਨਾਂ ਦਾ ਵੀ ਜੋਤੀ ਜੋਤ ਸਮਾਉਣ ਦਾ ਸਮਾਂ ਆ ਜਾਂਦਾ ਜਲਦੀ, ਤੇ ਦਿੱਲੀ ਦੇ ਵਿੱਚ ਜਦੋਂ ਚੇਚਕ ਦੀ ਬਿਮਾਰੀ ਦੇ ਨਾਲ ਉਹ ਸਰੀਰ ਛੱਡ ਰਹੇ ਹੁੰਦੇ ਆ, ਤਾਂ ਸੰਗਤਾਂ ਪੁੱਛਦੀਆਂ ਕਿ ਗੁਰੂ ਸਾਹਿਬ, ਹੁਣ ਤੁਸੀਂ ਤੇ ਜਾ ਰਹੇ ਹੋ, ਸਾਨੂੰ ਕਿਹਦੇ ਲੜ ਲਾ ਕੇ ਜਾ ਰਹੇ ਆ? ਗੁਰੂ ਸਾਹਿਬ ਕਹਿੰਦੇ ਵੀ ਬਾਬਾ ਬਕਾਲਾ।
ਨਾਰੀਅਲ ਮੰਗਾਇਆ ਜਾਂਦਾ, 5 ਪੈਸੇ ਰੱਖ ਕੇ, ਨਾਰੀਅਲ ਰੱਖ ਕੇ ਮੱਥਾ ਟੇਕ ਦਿੱਤਾ ਜਾਂਦਾ ਤੇ ਹੱਥ ਕਰ ਦਿੱਤਾ ਜਾਂਦਾ ਬਕਾਲੇ ਵੱਲ ਨੂੰ, ਤੇ ਆਖਰੀ ਸ਼ਬਦ ਇਹੀ ਕਹੇ ਜਾਂਦੇ ਆ, ਬਾਬਾ ਬਕਾਲੇ। ਜਦੋਂ ਹੁਣ ਬਕਾਲੇ ਇਹ ਗੱਲ ਦਾ ਪਤਾ ਲੱਗਦਾ ਹੈ ਕਿ ਇੱਥੇ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਦੀ ਗੱਦੀ ਦਾ ਵਾਰਸ ਨੌਵੀਂ ਜਗ੍ਹਾ ਤੇ ਆ ਜਿਹੜਾ, ਉਹ ਇੱਥੇ ਰਹਿੰਦਾ, ਤੇ ਪਰ ਹੁਣ ਕਿਸੇ ਨੂੰ ਇਹ ਨਹੀਂ ਪਤਾ ਕਿ ਉਹ ਹੈ ਕੌਣ। ਤਾਂ ਲੋਕ ਜਿਹੜੇ ਉੱਥੋਂ ਦੇ ਸੀਗੇ, ਉਹਨਾਂ ਦੇ ਵਿੱਚੋਂ ਕੁਛ ਕੁ ਸ਼ਰਾਰਤੀ ਅਨਸਰ ਆਪਦੀਆਂ ਮੰਜੀਆਂ ਡਾਹ ਕੇ ਬਹਿ ਜਾਂਦੇ ਆ, ਆਪਦੇ ਆਪ ਨੂੰ ਗੁਰੂ ਕਹਾਉਣ ਲੱਗ ਜਾਂਦੇ ਆ। ਸਾਧ ਸੰਗਤ ਬੜੀ ਦੁਚਿੱਤੀ ਦੇ ਵਿੱਚ ਪੈ ਜਾਂਦੀ ਆ। ਹੁਣ ਪਤਾ ਨਹੀਂ ਅਸਲੀ ਕੌਣ ਆ ਤੇ ਨਕਲੀ ਕੌਣ ਆ। 22 ਮੰਜੀਆਂ ਉੱਥੇ ਮਸ਼ਹੂਰ ਹੋ ਜਾਂਦੀਆਂ, ਲੋਕ ਆਪਦੇ ਡੇਰੇ ਬਣਾ ਲੈਂਦੇ ਆ ਤੇ ਜਿਹੜੀ ਸੰਗਤ ਆ ਉਹ ਫਿਰ ਵੰਡੀ ਜਾਂਦੀ ਆ। ਕਿਸੇ ਨੂੰ ਇਹ ਨਹੀਂ ਪਤਾ ਹੁਣ ਸੱਚਾ ਤੇ ਝੂਠਾ ਕੌਣ ਆ। ਇਸੇ ਸਮੇਂ ਫਿਰ ਇੱਕ ਕੌਤਕ ਜਿਹੜਾ ਹੈਗਾ ਉਹ ਘਟਦਾ। ਲੱਖੀ ਸ਼ਾਹ ਲੁਬਾਣਾ ਉਹ ਸਮੁੰਦਰ ਦੇ ਵਿੱਚ ਆਪਦਾ ਸਮਾਨ ਲੈ ਕੇ ਜਾ ਰਿਹਾ ਹੁੰਦਾ। ਉਹ ਇੱਕ ਵਪਾਰੀ ਹੈ, ਵਪਾਰ ਕਰਨ ਕਿਤੇ ਜਾ ਰਿਹਾ ਸੀਗਾ। ਸਮੁੰਦਰ ਦੇ ਵਿੱਚ ਤੂਫਾਨ ਆਉਂਦਾ, ਬੜਾ ਭਿਆਨਕ ਤੂਫਾਨ। ਸਮੁੰਦਰ ਦੀਆਂ ਲਹਿਰਾਂ ਉੱਪਰ ਨੂੰ ਉਛਲਦੀਆਂ ਤੇ ਜਹਾਜ਼ ਜਿਹੜਾ ਹੈਗਾ ਉਹ ਡੁੱਬਣ ਵੱਲ ਨੂੰ ਜਾਂਦਾ। ਹੁਣ ਸਾਰਿਆਂ ਨੂੰ ਇਹੀ ਲੱਗਦਾ ਕਿ ਹੁਣ ਆਖਰੀ ਸਮਾਂ, ਜਹਾਜ਼ ਡੁੱਬ ਜਾਊਗਾ। ਤੇ ਲੱਖੀ ਸ਼ਾਹ ਲੁਬਾਣਾ ਉਹ ਬਕਾਲੇ ਵੱਲ ਨੂੰ ਹੱਥ ਜੋੜ ਕੇ, ਮੂੰਹ ਕਰਕੇ, ਅੰਤਰ ਧਿਆਨ ਹੋ ਕੇ ਅਰਦਾਸ ਬੇਨਤੀ ਕਰਦਾ ਹੈ ਕਿ ਹੇ ਨਾਨਕ ਪਾਤਸ਼ਾਹ ਦੀ ਨੌਵੀਂ ਜੋਤ, ਮੈਂ ਆਪ ਜੀ ਦੇ ਹਜ਼ੂਰ ਆ ਕੇ 500 ਸੋਨੇ ਦੀਆਂ ਮੋਹਰਾਂ ਅਰਪਣ ਕਰੂੰਗਾ, ਚੜ੍ਹਾਊਂਗਾ, ਮੇਰੇ ਜਹਾਜ਼ ਨੂੰ ਬਚਾ ਲਓ। ਉਹਨੇ ਬੇਨਤੀ ਕਰ ਲਈ ਤੇ ਇੱਧਰੋਂ ਫਿਰ ਪ੍ਰਵਾਨ ਹੋ ਗਈ ਨਾਲ ਦੀ ਨਾਲ, ਕਿਉਂਕਿ ਜਿਹੜਾ ਸੱਚੇ ਦਿਲੋਂ ਅਰਦਾਸ ਬੇਨਤੀ ਕਰਦਾ ਹੈ ਉਹ ਤੇ ਫਿਰ ਗੁਰੂ ਨਾਨਕ ਦੇ ਘਰ ਉਦੋਂ ਹੀ ਮਨਜ਼ੂਰ ਹੋ ਜਾਂਦੀ ਹੈ, ਟਾਈਮ ਨਹੀਂ ਲੱਗਦਾ ਗਾ। ਕਹਿੰਦੇ ਆ ਰੱਬ ਦੇ ਘਰ ਦੇਰ ਆ ਹਨੇਰ ਨਹੀਂ, ਪਰ ਗੁਰੂ ਨਾਨਕ ਦੇ ਘਰ ਤਾਂ ਦੇਰ ਵੀ ਹੈ ਨਹੀਂ ਗੀ। ਦੇਰ ਤਾਂ ਸਿਰਫ ਸਾਡੇ ਮੰਗਣ ਦੀ ਆ। ਜਦੋਂ ਜਿੰਨਾ ਚਿਰ ਅਸੀਂ ਨਹੀਂ ਮੰਗਦੇ ਓਨਾ ਚਿਰ ਨਹੀਂ ਮਿਲਦਾ ਗਾ। ਜਦੋਂ ਸੱਚੇ ਦਿਲੋਂ ਮੰਗਦੇ ਆ ਉਹ ਤਾਂ ਫਿਰ ਤੁਰੰਤ ਹੀ ਮਿਲ ਜਾਂਦਾ। ਤਾਂ ਉਹਦਾ ਜਿਹੜਾ ਭਾਈ ਲੁਬਾਣੇ ਦਾ ਜਹਾਜ਼ ਆ ਉਹ ਕਿਨਾਰੇ 'ਤੇ ਪਹੁੰਚ ਜਾਂਦਾ ਸਹੀ ਸਲਾਮਤ, ਤੇ ਉਹ ਵੀ ਫਿਰ 500 ਮੋਹਰਾਂ ਚੱਕਦਾ ਤੇ ਸਿੱਧਾ ਬਕਾਲੇ ਪਹੁੰਚ ਜਾਂਦਾ। ਹੁਣ ਜਦੋਂ ਬਕਾਲੇ ਪਹੁੰਚਦਾ ਤੇ ਜਾ ਕੇ ਪੁੱਛਦਾ ਵੀ ਗੁਰੂ ਨਾਨਕ ਪਾਤਸ਼ਾਹ ਦੀ ਗੱਦੀ 'ਤੇ ਨੌਵੇਂ ਥਾਂ 'ਤੇ ਗੁਰੂ ਨੇ ਜਿਹੜੇ ਉਹ ਕਿੱਥੇ ਆ? ਤਾਂ ਪਤਾ ਲੱਗਦਾ ਵੀ ਇੱਥੇ ਤੇ 22 ਮੰਜੀਆਂ ਡਾਹੀ ਬੈਠੇ ਆ ਲੋਕ।
ਬੜਾ ਪਰੇਸ਼ਾਨ ਹੁੰਦਾ ਵੀ ਹੁਣ ਅਸਲੀ ਦਾ ਕਿਵੇਂ ਪਤਾ ਕਰੀਏ। ਮਨ ਦੇ ਵਿੱਚ ਵਿਚਾਰ ਕਰਦਾ ਤੇ ਫੇਰ ਉਹ ਸਾਰਿਆਂ ਨੂੰ ਪੰਜ ਪੰਜ ਮੋਹਰਾਂ ਮੱਥਾ ਟੇਕਣ ਲੱਗ ਜਾਂਦਾ। ਹੁਣ ਨਕਲੀ ਸੀ ਜਿਹੜੇ, ਪੰਜ ਮੋਹਰਾਂ ਅੱਗੇ ਮੱਥਾ ਟੇਕੀਆਂ ਜਦੋਂ ਸੋਨੇ ਦੀਆਂ ਪੰਜ ਮੋਹਰਾਂ ਉਸ ਸਮੇਂ ਦੀਆਂ, ਬਈ ਖੁਸ਼ ਹੋ ਜਾਂਦੇ ਆ। ਜਿਹਦੇ ਮੂਹਰੇ ਮੱਥਾ ਟੇਕਦੇ ਆ, ਪੰਜ ਮੋਹਰਾਂ ਜੇਬ 'ਚ ਪਾਉਂਦਾ ਤੇ ਆਸ਼ੀਰਵਾਦ ਦੇ ਦਿੰਦਾ ਤੇ ਖੁਸ਼ ਹੋ ਕੇ ਆ ਬਹਿ ਜਾਂਦਾ। ਇਸੇ ਤਰ੍ਹਾਂ ਬਾਈ ਦੇ ਬਾਈ ਕਰਦੇ ਆ। ਹੁਣ ਲੱਖੀ ਸ਼ਾਹ ਲੁਬਾਣਾ ਸਮਝ ਜਾਂਦਾ ਵੀ ਇਹ ਸਾਰੇ ਨਕਲੀ ਆ, ਬੜਾ ਨਿਰਾਸ਼ ਹੁੰਦਾ। ਲੋਕਾਂ ਨੂੰ ਪੁੱਛਦਾ, ਕਹਿੰਦੇ ਇੱਥੇ ਹੋਰ ਵੀ ਕੋਈ ਹੈ ਸਾਧੂ ਮਹਾਤਮਾ ਮਹਾਂਪੁਰਖ ਹੋਵੇ ਕੋਈ ਇਸ ਤਰ੍ਹਾਂ ਦਾ? ਕਹਿੰਦੇ ਜੀ ਇੱਕ ਹੋਰ ਹੈਗਾ ਤੇ ਤੇਗਾ ਕਮਲਾ, ਉਹ ਕਹਿੰਦੇ ਇੱਕ ਹੈਗਾ ਕੁਟੀਆ ਜਿਹੀ ਆ ਉੱਥੇ, ਇੱਕ ਕੋਠਾ ਜਿਹਾ, ਉਹਦੇ ਵਿੱਚ ਬੈਠਾ ਰਹਿੰਦਾ, ਰੱਬ ਰੱਬ ਕਰਦਾ ਰਹਿੰਦਾ, ਉਹ ਦੇਖ ਲਓ ਜੀ ਉਹਨੂੰ। ਚਲੋ ਲੱਖੀ ਸ਼ਾਹ ਜਿਹੜਾ ਹੈਗਾ ਲੱਖੀ ਸ਼ਾਹ ਲੁਬਾਣਾ ਉੱਧਰ ਨੂੰ ਤੁਰ ਜਾਂਦਾ। ਉੱਥੇ ਜਾਂਦਾ, ਇੱਕ ਟੁੱਟਿਆ ਜਿਹਾ ਮਕਾਨ, ਇੱਕ ਕੋਠਾ ਪਿਆ ਉੱਥੇ ਕੱਚਾ ਜਿਹਾ, ਉਹਦੇ ਅੰਦਰ ਜਾਂਦਾ ਜੀ, ਦੇਖਦਾ ਇੱਕ ਸਾਧੂ ਮਹਾਤਮਾ, ਮਤਲਬ ਨੋਰਮਲ ਜਿਹਾ ਬੰਦਾ ਕੋਈ ਬੈਠਾ ਉੱਥੇ, ਤੇ ਉਹਦੇ ਮੂਹਰੇ ਜੀ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਦਾ। ਹੁਣ ਗੁਰੂ ਸਾਹਿਬ ਦੀਆਂ ਅੱਖਾਂ ਬੰਦ ਆ। ਇਹ ਮੱਥਾ ਟੇਕਦਾ, ਮੱਥਾ ਟੇਕ ਕੇ ਜਦੋਂ ਮੁੜਦਾ, ਉਦਾਸ ਚਿਹਰਾ, ਇਹ ਵੀ ਹੈ ਨਹੀਂ ਗਾ। ਮਨ ਦੇ ਵਿੱਚ ਵਿਚਾਰ ਚੱਲ ਰਹੀ ਆ ਕਿ ਇਹ ਵੀ ਕੱਚਾ ਗੁਰੂ ਹੀ ਨਿਕਲਿਆ, ਹੁਣ ਸੱਚਾ ਗੁਰੂ, ਸੱਚੇ ਪਾਤਸ਼ਾਹ ਪਤਾ ਨਹੀਂ ਕੌਣ ਨੇ। ਜਦੋਂ ਦੋ ਕੁ ਕਦਮ ਪਿਛਾਂਹ ਨੂੰ ਪੱਟਦਾ ਹੈ ਤੇ ਫਿਰ ਗੁਰੂ ਸਾਹਿਬ ਅੱਖਾਂ ਖੋਲ੍ਹਦੇ ਆ, ਕਹਿੰਦੇ, ਲੱਖੀ ਸ਼ਾਹ ਲੁਬਾਣਾ, ਤੂੰ ਤੇ 500 ਮੋਹਰਾਂ ਦਾ ਵਾਅਦਾ ਕੀਤਾ ਸੀਗਾ ਤੇ ਇਹ ਤਾਂ ਪੰਜ ਹੀ ਰੱਖੀਆਂ, ਵਾਅਦਾ ਮੁੱਕਰ ਚੱਲੇ ਆ। ਜਦੋਂ ਇੰਨੀ ਗੱਲ ਸੁਣੀ ਨਾ, ਛਾਲ ਮਾਰੀ, ਬਾਹਰ ਭੱਜਿਆ ਆਇਆ, ਕੋਠੇ ਤੇ ਚੜ੍ਹ ਗਿਆ, ਉੱਚੀ ਆਵਾਜ਼ ਦੇ ਵਿੱਚ ਫਿਰ ਹੋਕਰਾ ਦਿੰਦਾ, ਕਹਿੰਦਾ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਆਵਾਜ਼ ਇੰਨੀ ਕੁ ਉੱਚੀ ਹੁੰਦੀ ਆ, ਸਾਰੀਆਂ ਆਵਾਜ਼ਾਂ ਸ਼ਾਂਤ ਹੋ ਜਾਂਦੀਆਂ। ਫਿਰ ਪਤਾ ਨਹੀਂ ਲੱਗਦਾ ਕਦੋਂ ਉਹ ਜਿਹੜਾ ਕੋਠਾ ਸੀਗਾ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਤਬਦੀਲ ਹੋ ਜਾਂਦਾ ਹੈ। ਸੰਗਤ ਹੀ ਸੰਗਤ ਚਾਰੇ ਪਾਸੇ। ਤੇ ਉਹ ਜਿਹੜਾ ਬਾਬਾ ਤੇਗਾ ਕਹਿੰਦੇ ਸੀਗੇ, ਕੋਈ ਤੇਗਾ ਕਮਲਾ ਵੀ ਕਹਿੰਦਾ ਸੀਗਾ, ਉਹ ਗੁਰੂ ਤੇਗ ਬਹਾਦਰ ਸਾਹਿਬ ਹੋ ਜਾਂਦੇ ਆ।
ਪਰਮਾਤਮਾ ਦਾ ਰੂਪ ਹੋ ਜਾਂਦੇ ਆ। ਇਹ ਆ ਜੀ ਬਾਬਾ ਬਕਾਲਾ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋਇਆ। ਉੱਥੋਂ ਉਹ ਤੇਗਾ, ਬਾਬਾ ਤੇਗਾ ਤੋਂ ਗੁਰੂ ਤੇਗ ਬਹਾਦਰ ਸਾਹਿਬ ਹੋ ਜਾਂਦੇ ਆ। ਤੇ ਉਸ ਜਗ੍ਹਾ ਤੇ ਜਿਹੜਾ ਵੀ ਜਾ ਕੇ ਕੋਈ ਵਰ ਮੰਗਦਾ, ਆਪਦੀ ਮਨੋਕਾਮਨਾ ਲੈ ਕੇ ਜਾਂਦਾ, ਉਹ ਉੱਥੇ ਸੰਪੂਰਨ ਹੋ ਜਾਂਦੀ ਆ। ਦੁਖੀਆਂ ਦੇ ਦੁੱਖ ਦੂਰ ਹੁੰਦੇ ਆ, ਰੋਗੀਆਂ ਦੇ ਰੋਗ ਕੱਟੇ ਜਾਂਦੇ ਆ। ਬੜੀ ਸ਼ਕਤੀ ਵਾਲੀ ਜਗ੍ਹਾ ਹੈ ਜੀ। ਜਦੋਂ ਵੀ ਕਦੇ ਸਮਾਂ ਮਿਲੇ, ਇਸ ਜਗ੍ਹਾ ਦੇ ਦਰਸ਼ਨ ਜ਼ਰੂਰ ਕਰਨੇ ਜੀ। ਮਿਲਦੇ ਹਾਂ ਜੀ ਆਪਾਂ ਇੱਕ ਨਵੇਂ ਗੁਰ ਇਤਿਹਾਸ ਦੇ ਨਾਲ ਨਵੇਂ ਦਿਨ। ਤਦ ਤੱਕ ਦੇ ਲਈ ਧੰਨਵਾਦ। ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।